ਅੱਜ ਜੋ All Party Meeting ਹੋਈ, ਖਾਸ ਕਰਕੇ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਪਰ, ਬਹੁਜਨ ਸਮਾਜ ਪਾਰਟੀ ਨੇ ਬਿਲਕੁਲ ਸਪਸ਼ਟ ਸਟੈਂਡ All Party Meeting ਦੇ ਵਿੱਚ ਲਿਆ ਕਿ ਹਾਲਾਂਕਿ ਕੇਂਦਰ ਔਰ ਪੰਜਾਬ ਦੀਆਂ ਹੁਣ ਤੱਕ ਦੀਆਂ ਸਰਕਾਰਾਂ ਦੀ ਇਹ ਮਿਸਹੈਂਡਲਿੰਗ ਦਾ ਆਊਟਕਮ ਹੈ, ਪਰ ਇਸ ਦੇ ਬਾਵਜੂਦ ਵੀ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਹਿੱਤਾਂ ਨੂੰ ਪ੍ਰਾਇਓਰਟੀ ਤੇ ਰੱਖਦੇ ਹੋਏ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਜੋ ਵੀ ਪੰਜਾਬ ਦੀ ਸਰਕਾਰ ਕਦਮ ਉਠਾਏਗੀ, ਬਹੁਜਨ ਸਮਾਜ ਪਾਰਟੀ ਪੰਜਾਬ ਦੀ ਜਨਤਾ ਦੇ ਹਿੱਤ 'ਚ, ਪੰਜਾਬ ਦੇ ਵਡੇਰੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਬਿਲਕੁਲ ਉਹਦਾ ਡਟ ਕੇ ਸਾਥ ਦੇਵੇਗੀ। ਔਰ ਕੇਂਦਰ ਸਰਕਾਰ ਨੇ ਜੋ ਅਗਰੈਸਿਵ ਇੰਟਰਵੈਂਸ਼ਨ ਇਹਦੇ 'ਚ ਕੀਤਾ, ਬੀਬੀਐਮਬੀ ਨੂੰ ਯੂਜ਼ ਕਰਕੇ, ਅਧਿਕਾਰੀਆਂ ਦਾ ਤਬਾਦਲਾ ਕਰਕੇ, ਬਹੁਜਨ ਸਮਾਜ ਪਾਰਟੀ ਮਹਿਸੂਸ ਕਰਦੀ ਹੈ ਕਿ ਇਹ ਫੈਡਰਲ ਸਟਰਕਚਰ ਦੀ ਕ੍ਰੈਡੀਬਿਲਟੀ ਔਰ ਕਰੈਕਟਰ ਦੇ ਉੱਪਰ ਸੱਟ ਮਾਰੀ ਉਹਨਾਂ ਨੇ। ਤੋ ਫਿਰ ਵੀ ਇੱਕ ਕੰਸੈਂਸਸ ਡਿਵੈਲਪ ਹੋਇਆ ਕਿ ਸਾਰੀਆਂ ਧਿਰਾਂ ਮਿਲ ਕੇ ਇਹਦੇ ਤੇ ਲੜਾਈ ਲੜਨਗੀਆਂ ਔਰ ਬਹੁਜਨ ਸਮਾਜ ਪਾਰਟੀ ਆਪਣੇ ਵੱਲੋਂ ਇਸ ਸਟੈਂਡ ਤੇ ਖੜੀ ਹੈ ਕਿ ਪੰਜਾਬ ਦਾ ਪਾਣੀ ਬਚਾਉਣ ਲਈ ਸਾਨੂੰ ਸਭ ਨੂੰ ਮਿਲ ਕੇ ਯਤਨ ਕਰਨਾ ਚਾਹੀਦਾ। ਧੰਨਵਾਦ।
ਧੰਨਵਾਦ।